ਧੰਨ ਧੰਨ ਪੀਰ ਬਾਬਾ ਟਾਹਲੀ ਵਾਲਾ ਦੀ ਸਮਾਧ ਤੇ ਲੱਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ। Jalalabad ਦੇ ਅਧੀਨ ਪੈਂਦੇ ਪਿੰਡ chak khewa ਦੀ ਢਾਣੀ ਬਚਨ ਸਿੰਘ ਪੀਰ ਬਾਬਾ ਟਾਹਲੀ ਵਾਲਾ ਦੀ ਦਰਗਾਹ ਤੇ ਸਾਲਾਨਾ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਦੂਰੋਂ ਨੇੜਿਓਂ ਆ ਕੇ ਸੰਗਤਾਂ ਨਤਮਸਤਕ ਹੋਈਆਂ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਦੱਸ ਦਈਏ ਕਿ ਇਹ ਮੇਲਾ ਹਰ ਸਾਲ ਪੰਦਰਾਂ ਫੱਗਣ ਨੂੰ ਲਗਾਇਆ ਜਾਂਦਾ। ਇਸ ਮੇਲੇ ਦੇ ਵਿੱਚ ਰੌਣਕ ਨੂੰ ਵਧਾਉਣ ਲਈ ਇਸ ਮੇਲੇ ਦੇ ਵਿੱਚ ਕਲਾਕਾਰਾਂ ਅਤੇ ਸੱਭਿਆਚਾਰਕ ਗਰੁੱਪਾਂ ਨੂੰ ਦਿੱਤਾ ਜਾਂਦਾ ਹੈ। ਇਸ ਵਾਰ ਵੀ ਸੱਭਿਆਚਾਰਕ ਗਰੁੱਪ ਨੇ ਇਸ ਮੇਲੇ ਦੇ ਵਿੱਚ ਰੌਣਕਾਂ ਲਗਾਈਆਂ। ਦੂਜੇ ਪਾਸੇ fazilka ਤੋਂ ਡਾਂਸਰ ਟਾਈਗਰ ਹੈਂਡਸਮ ਨੇ ਵੀ ਆਪਣੀ ਡਾਂਸ ਕਲਾ ਦੇ ਜ਼ੋਰ ਦਿਖਾਏ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। Jalalabad ਦੇ ਅਧੀਨ ਪੈਂਦੇ ਪਿੰਡ chak khewa ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੀਰ ਬਾਬਾ ਟਾਹਲੀ ਵਾਲਾ ਦੀ ਦਰਗਾਹ ਤੇ ਸਾਲਾਨਾ ਮੇਲਾ ਲਗਾਇਆ ਗਿਆ। ਦੱਸ ਦਈਏ ਕਿ ਇਹ ਮੇਲਾ ਬਿਲਕੁਲ ਬਾਰਡਰ ਦੇ ਨਾਲ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਬੀ ਐਸ ਐਫ ਦੇ ਜਵਾਨਾਂ ਦਾ ਵੀ ਵੱਡਾ ਸਹਿਯੋਗ ਰਹਿੰਦਾ ਹੈ। ਇਹ ਮੇਲਾ ਬੀ ਐਸ ਐਫ ਦੀ ਚੌਕੀ ਗੱਟੀ ਯਾਰੋ ਦੇ ਨਜ਼ਦੀਕ ਪੀਰ ਬਾਬਾ ਟਾਹਲੀ ਵਾਲਾ ਦੀ ਸਮਾਧ ਤੇ ਲਗਾਇਆ ਜਾਂਦਾ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਮੇਲੇ ਦੇ ਵਿੱਚ ਖਾਣ ਪੀਣ ਦੀਆਂ ਸਟਾਲਾਂ ਤੋਂ ਇਲਾਵਾ ਬਾਬਾ ਜੀ ਦਾ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ। ਇਸ ਵਾਰ ਵੀ ਇਸ ਮੇਲੇ ਦੇ ਵਿੱਚ ਪੂਰਾ ਦਿਨ ਬਾਬਾ ਜੀ ਦਾ ਅਟੁੱਟ ਲੰਗਰ ਵਰਤਾਇਆ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। Jalalabad ਦੇ ਅਧੀਨ ਪੈਂਦੇ ਪਿੰਡ chak khewa ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਧੰਨ ਧੰਨ ਪੀਰ ਬਾਬਾ ਟਾਹਲੀ ਵਾਲਾ ਦੀ ਦਰਗਾਹ ਤੇ ਸਾਲਾਨਾ ਮੇਲਾ ਲਗਾਇਆ ਗਿਆ। ਇਹ ਮੇਲਾ ਹਰ ਸਾਲ ਪੰਦਰਾਂ ਫੱਗਣ ਨੂੰ ਲਗਾਇਆ ਜਾਂਦਾ ਹੈ।
ਜਿਵੇਂ ਨਵਾਬ ਆਉਂਦਾ ਤੇ ਕਿੱਥੋਂ ਮਿਲੂਗੀ ਪੀਣ ਨੂੰ ਅੱਜ ਦਾਰੂ, ਇਹਨਾਂ ਗੱਲਾਂ ਦਾ ਫਿਰ ਹਿਸਾਬ ਲਾਉਂਦਾ। ਕਹਿੰਦੇ ਹੋਣਗੇ ਲੋਕ ਤਾਂ ਮੁਫਤ ਖੋਰਾ, ਪਰ ਕਦੇ ਕਦੇ ਤਾਂ ਵਿੱਚ ਦਿਮਾਗ ਆਉਂਦਾ। ਪਰ ਮੱਖਣ ਬਰਾੜਾ ਉਨੀ ਨਹੀਂ ਸ਼ਰਮ ਆਉਂਦੀ, ਆ ਪੀ ਕੇ ਮੁਫਤ ਦੀ ਜਿੰਨਾ ਸਵਾਦ ਆਉਂਦਾ, ਆ ਪੀ ਕੇ ਮੁਫਤ ਦੀ ਜਿੰਨਾ ਸਵਾਦ ਆਉਂਦਾ। ਸੋ ਇਹ ਜੇ ਵੀ ਵੀਰ ਕਈ ਵਾਰੀ ਸ਼ਾਮ ਨੂੰ ਮਿਲ ਜਾਂਦੇ, ਸੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੇ ਨਹੀਂ ਹੁੰਦੀਆਂ। ਸੋ ਮੈਂ ਗੱਲ ਸਾਂਝੀ ਕੀਤੀ ਹੈ। ਸੋ ਮੇਰੇ ਵੀਰਾਂ ਨੂੰ ਬੇਨਤੀ, ਸਟੇਜ ਤੇ ਪੁੱਜਦੇ ਹੋ ਜੋ। ਆ ਗਏ ਜੀ ਸਾਰੇ?
ਹਾਲੇ ਆਉਂਦੇ ਤੇ ਫਿਰ ਓਨਾ ਚਿਰ ਮੈਂ ਜਾਰੀ ਰੱਖਾਂ। ਲਓ ਮੰਗਤ ਜੀ, ਸਰਪੰਚ ਸਾਹਿਬ, ਇੱਕ ਵੱਡਿਆਂ ਦੀ ਗੱਲ ਹੈ, ਕਹਿੰਦਾ ਕਿ ਇੱਕ ਵਾਰੀ ਭਾਂਡਾ ਟਿੰਡਾ ਵੰਡ ਲਿਆ ਜੇ ਸੱਕੇ ਭਰਾਵਾਂ ਨੇ, ਫਿਰ ਇੱਕ ਚੁੱਲ੍ਹੇ ਤੇ ਫਿਰ ਕਬੀਲਾ ਜੁੜਦਾ ਨਹੀਂ ਹੁੰਦਾ। ਆ ਨਸ਼ੇ ਗੋਲੀਆਂ ਖਾਂਦਾ, ਮੂਧੇ ਮੂੰਹ ਡਿੱਗਦਾ ਤੇ ਬੰਦਿਆਂ ਵਾਂਗੂ ਸਿੱਧਾ ਤੁਰਦਾ ਨਹੀਂ ਹੁੰਦਾ। ਤੇ ਉਸ ਘਰ ਵਿੱਚ ਕੁਕੜੀ ਬਾਂਗਾਂ ਦੇਵੇ ਉੱਚੀਆਂ ਕੁੱਕੜਾਂ ਤੋਂ, ਤੇ ਜਿਸ ਘਰ ਵਿੱਚ ਜੁਰਤ ਵਾਲਾ ਮੁਰਗਾ ਨਹੀਂ ਹੁੰਦਾ। ਤੇ ਮੱਖਣ ਬਰਾੜਾ, ਆ ਘਰੋਂ ਮੱਝ ਨਿਕਲ ਜਾਏ ਤੇ ਕਦੇ ਵਾਪਸ ਮੁੜ ਆਉਂਦੀ, ਪਰ ਜੇ ਨਿਕਲ ਜਾਵੇ ਬਟੂਆ ਤਾਂ ਵਾਪਸ ਮੁੜਦਾ ਨਹੀਂ ਹੁੰਦਾ। ਜੇ ਨਿਕਲ ਜਾਵੇ ਬਟੂਆ ਤਾਂ ਵਾਪਸ ਮੁੜਦਾ ਨਹੀਂ ਹੁੰਦਾ। ਸੋ ਆਪਣੇ ਆਪਣੇ ਮੋਬਾਈਲਾਂ ਤੇ ਪਰਸਾਂ ਦਾ ਜ਼ਰੂਰ ਧਿਆਨ ਰੱਖ ਲਿਓ। ਹਾਂਜੀ, ਕੋਈ ਰਹਿੰਦਾ? ਲਓ, ਮਾਣ ਸਨਮਾਨ ਹੋਣ ਜਾ ਰਿਹਾ ਹੈ। ਲਓ ਸਾਰੇ ਫਿਰ ਲਾ ਦਿਓ ਖੁੱਲ੍ਹ ਕੇ ਤਾੜੀ ਬਾਬਾ ਜੀ ਦੇ ਨਾਂ ਦੀ। ਹਾਂ, ਸੰਗਿਆ ਨਾ ਕਰੋ, ਕਿਉਂਕਿ ਮੈਂ ਵੀ ਤਾਂ ਤੁਹਾਡੇ ਵਿੱਚ ਖੜਾ, ਤੁਹਾਡੇ ਨਾਲ ਦਾ ਹੀ ਹਾਂ। ਸੋ ਸਾਰਿਆਂ ਨੇ ਤਾੜੀਆਂ ਨਾਲ ਸਵਾਗਤ ਕਰਨਾ ਹੈ। ਇਸ ਤੋਂ ਅੱਗੇ ਕਿਹਨਾਂ ਦਾ ਮਾਣ ਸਨਮਾਨ ਹੋਣਾ ਜੀ? ਪੀਰ ਮਹਾਰਾਜ ਕੀ। ਅੱਜ ਜੈਕਾਰੇ ਜਕੂਰੇ ਲਾਈ ਰੱਖਿਆ ਕਰੋ, ਮੇਰਾ ਵੀ ਮਨ ਲੱਗਿਆ ਰਹਿੰਦਾ, ਹੌਸਲਾ ਬਣਿਆ ਰਹਿੰਦਾ। ਗੱਲ ਤੁਹਾਨੂੰ ਮੇਰੀ ਕੋਈ ਚੰਗੀ ਨਾ ਵੀ ਲੱਗੇ ਨਾ, ਤਾਂ ਵੀ ਤਾੜੀ ਠੋਕ ਦਿਆ ਕਰੋ।
ਜ਼ਰੂਰ ਦੇਵਾਂਗੇ। ਤੁਸੀਂ ਕੋਈ ਵੀ ਮੁਸ਼ਕਲ ਹੋਵੇ, ਸਾਨੂੰ ਦੱਸੋ, ਅਸੀਂ ਉਹ ਹੱਲ ਕਰਨ ਨੂੰ ਤਿਆਰ ਰਵਾਂਗੇ। ਧੰਨਵਾਦ। ਆ ਲਓ ਜੀ ਅੱਗੇ।
ਫੋਰ ਆਵਰਸ YouTube channel ਦੇ ਮਾਲਕ ਅਸ਼ੋਕ ਮਹਿਕ ਜੀ ਸਾਡੇ ਕੋਲ ਪਹੁੰਚੇ ਹੈ, ਸਾਡੇ ਇਲਾਕੇ ਦਾ ਮਾਣ ਹੈ। ਲਓ, ਉਹਨਾਂ ਦੇ ਵੱਲੋਂ ਵੀ ਇਹ ਕਵਰੇਜ ਕੀਤੀ ਜਾਣੀ, ਕਿਉਂਕਿ ਕੱਲ੍ਹ ਅਖਬਾਰਾਂ ਦੇ ਵਿੱਚ ਤੇ YouTube ਚੈਨਲਾਂ ਤੇ ਇਹ ਮੇਲਾ ਚੱਲਣਾ ਹੈ। ਦੇਸ਼ ਵਿਦੇਸ਼ ਦੇ ਵਿੱਚ ਮੇਲੇ ਦਾ ਆਨੰਦ।